ਵੀ ਜਿੰਨੇ ਥੈਲੇ ਸੀਮੈਂਟ ਦੇ ਲੱਗਣੇ ਆ ਇੱਕ ਸੀਮੈਂਟ ਦਾ ਥੈਲਾ ਆ ਗਿਆ ਉਹ ਸੀਮੈਂਟ ਦੇ ਥੈਲੇ ਕੋਲੇ ਬਹਿ ਕੇ ਤੂੰ ਜੱਪਜੀਤ ਸਿੰਘ ਦਾ ਪਾਠ ਕਰਨਾ ਵੀ ਇਸ ਜੱਬਰ ਨੂੰ ਪੁੱਛਣਾ ਵੀ ਸੀਮੈਂਟ ਦਾ ਥੈਲਾ ਜੱਪਜੀਤ ਸਿੰਘ ਸੁਣੂਗਾ ਇੱਥੇ ਵੀ ਸ਼ਰਮ ਨਹੀਂ ਫਿਰ ਕਹਿੰਦਾ ਜਿੰਨੀ ਬਜਰੀ ਲੱਗੂ ਬਜਰੀ ਦੇ ਇਕੱਲੇ ਇਕੱਲੇ ਦਾਣੇ ਨੂੰ ਵਾਹਿਗੁਰੂ ਸੁਣਾਉਣਾ ਪਲੀ ਬਰੇਤੀ ਲੱਗੂ ਰੇਤਾ ਲੱਗੂ ਜਿੰਨੇ ਬੱਠਲ ਰੇਤੇ ਦੇ ਪਾਉਣੇ ਆ ਉਹਨਾਂ ਨੂੰ ਹੀ ਮੂਲ ਮੰਤਰ ਸੁਣਾਉਣਾ ਦੇਖ ਸਕਦੇ ਹੋ ਕਿਵੇਂ ਬਾਬੇ ਪਖੰਡ ਸੁਨਾ ਸੁਨਾ ਅੰਤ ਬਸਵਾ ਸੁਨਾ ਸੁਨਾ ਭੋਲੇ ਭਾਲੇ ਸਿੱਖਾਂ ਨੂੰ ਬੀਬੀਆਂ ਨੂੰ ਮੂਰਖ ਬਣਾਉਂਦੇ ਨੇ ਪਰ ਉਹਨੂੰ ਬਾਬੇ ਨੂੰ ਜਵਾਬ ਦਿੱਤਾ ਹੈ ਹਰਜੀਤ ਸਿੰਘ ਢਪਾਲੀ ਨੇ ਜੋ ਕਿ ਸਿੱਖ ਪ੍ਰਚਾਰਕ ਨੇ ਉਹਨੇ ਜਵਾਬ ਦਿੱਤਾਗਾ ਸੁਣ ਲੋ ਪੂਰੀ ਗੱਲਬਾਤ ਘਰ ਬਣਾਉਣ ਲੱਗੇ ਵੀ ਸਾਡੇ ਘਰ ਚੋਂ ਰੱਬ ਦੇ ਸਿਮਰਨ ਦੀ ਆਵਾਜ਼ ਆਵੇ ਕੰਨ ਫਿਰ ਮੈਨੂੰ ਵਿਧੀ ਦੱਸੀ ਕੰਨ ਕੀ ਵਿਧੀ ਦੱਸੀ ਵੀ ਜਿੰਨੇ ਥੈਲੇ ਸੀਮੈਂਟ ਦੇ ਲੱਗਣੇ ਆ ਇੱਕ ਸੀਮੈਂਟ ਦਾ ਥੈਲਾ ਆ ਗਿਆ ਉਹ ਸੀਮੈਂਟ ਦੇ ਥੈਲੇ ਕੋਲੇ ਬਹਿ ਕੇ ਤੂੰ ਜਪਜੀਤ ਸਿੰਘ ਦਾ ਪਾਠ ਕਰਨਾ ਵੀ ਇਸ ਜੱਬਰ ਨੂੰ ਪੁੱਛਣਾ ਵੀ ਸੀਮੈਂਟ ਦਾ ਥੈਲਾ ਜਪਜੀਤ ਸਿੰਘ ਨੂੰਗਾ ਫਿਰ ਕਹਿੰਦਾ ਹਰੇਕ ਇੱਟ ਜਿੰਨੀਆਂ ਤੇਰੇ ਕਾ ਰਿੱਟਾਂ ਲੱਗਣਗੀਆਂ ਹਰੇਕ ਇੱਟ ਨੂੰ ਮੂਲ ਮੰਤਰ ਦਾ ਪਾਠ ਸੁਣਾਉਣਾ ਇੱਥੇ ਵੀ ਸ਼ਰਮ ਨਹੀਂ ਫਿਰ ਕਹਿੰਦਾ ਜਿੰਨੀ ਬਜਰੀ ਲੱਗੂ ਬਜਰੀ ਦੇ ਕੱਲੇ-ਕੱਲੇ ਦਾਣੇ ਨੂੰ ਵਾਹਿਗੁਰੂ ਸੁਣਾਉਣਾ ਫਿਰ ਕਹਿੰਦਾ ਜਿੰਨੀ ਬਰੇਤੀ ਲੱਗੂ ਰੇਤਾ ਲੱਗੂ ਜਿੰਨੇ ਬੱਠਲ ਰੇਤੇ ਦੇ ਪਾਉਣੇ ਆ ਉਹਨਾਂ ਨੂੰ ਹੀ ਮੂਲ ਮੰਤਰ ਸੁਣਾਉਣਾ ਵੀ ਫੇਰ ਫੇਰ ਕਿਉਂ ਫੇਰ ਜਿਹੜਾ ਇਦਾਂ ਤੇਰਾ ਘਰ ਬਣੂਗਾ ਤੇ ਉਸ ਘਰ ਚੋਂ ਸਿਮਰਨ ਦੀ ਸੁਗੰਧੀ ਆਊ ਕੰਧਾਂ ਵੀ ਰੱਬ ਦਾ ਨਾਮ ਜਪਣੀ ਆ ਤੇ ਮੈਂ ਤਾਂ ਸੋਚਦਾ ਵੀ ਅਸਲ ਚ ਬਾਬੇ ਤੂੰ ਬਿੱਲ ਆ ਤੇਰਾ ਕੰਮ ਲੋਟ ਆਇਆ ਹੋਇਆ ਤੇਰੇ ਅੱਗੇ ਨੂੰ ਇੱਟਾਂ ਦੇ ਨਾ ਚੱਠੇ ਜਖੜਾਇਆ ਹੋਵੇ ਤੇ ਇਹ ਜੀ 45 ਡਿਗਰੀ ਵਾਲਾ ਟੈਂਪਰੇਚਰ ਉਹ ਵਿੱਚ ਕਹਦਾ ਹੋਊਗਾ ਵੀ ਪੈੜ ਤੇ ਇੱਟਾਂ ਮਗਾ ਤੂੰ ਪੰਜ ਕਿੱਟਾਂ ਵੈਗਰੂ ਕਹਿੰਦਾ ਕਹਿੰਦਾ ਤਾਹਾਨੂੰ ਬਗਾਏਗਾ ਤੇ ਧੌਣ ਪਰਨੇ ਥੱਲੇ ਡਿੱਗੇਗਾ ਤੂੰ ਵੀ ਇਹ ਕਿਹੜੇ ਗੁਰਮਤ ਆ ਕਿਹੜੇ ਪਾਸੇ ਸਿੱਖਾਂ ਨੂੰ ਪਾਇਆ ਯਾਰ ਵੀ ਆਹ ਧਰਮ ਸੀ ਸਾਨੂੰ ਸਿਖਾਇਆ ਪਾਤਸ਼ਾਹ ਨੇ ਆ ਗੁਰੂ ਨਾਨਕ ਦੇ ਬਾਣੀ ਬਜਰੀ ਖਾਤਰ ਲਿਖੀ ਆ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਨੇ ਮੂਲ ਮੰਤਰ ਸਾਡੀ ਝੋਲੀ ਪਾਇਆ ਉਦੇ ਪਾਤਸ਼ਾਹ ਨੇ ਇਹ ਕਿ ਅਸੀਂ ਭੱਠੇ ਦੇ ਜਿਹੜੀਆਂ ਪੱਥੀਆਂ ਜਾਂਦੀਆਂ ਇੱਟਾਂ ਉਹਨਾਂ ਨੂੰ ਮੂਲ ਮੰਤਰ ਸੁਣਾਉਣਾ ਤੇ ਐਸੇ ਖੋਪੜ ਤੇ ਬੰਦੇ ਦੇ ਦਿਮਾਗ ਤੇ ਮੂਲ ਮੰਤਰ ਪਾਉਣਾ ਸੀ ਇਹ ਬਜਰੀ ਵਾਲੇ ਟਰੱਕ ਨੂੰ ਕੁਰਬਾਨੀ ਸੁਣਾਉਣੀ ਸੀ ਕਿ ਜਾਂ ਸਰੀਰ ਨੂੰ ਸੁਣਾਉਣੀ ਸੀ ਅੱਗੇ ਤੇਰੀਆਂ ਇੱਟਾਂ ਤੇਰੇ ਘਰੋਂ ਨਾਮ ਸਿਵਰਨ ਦੀ ਸੁਗੰਧ ਆਉ ਤੇ ਇਹਦੇ ਲੋਕ ਥੱਲੇ ਬੈਠੇ ਵਾਹਿਗੁਰੂ ਵਾਹਿ ਵਾ ਬਾਬੇ ਨੇ ਨੁਕਤਾ ਦਿੱਤਾ ਤੇ ਫਿਰ ਮੈਂ ਕਹਿੰਦਾ ਇਹ ਬਾਬੇ ਦੇ ਇਸ ਨੁਕਤੇ ਨੂੰ ਬਾਬੇ ਨੂੰ ਕਿਹਾ ਤਾਂ ਪ੍ਰੈਕਟੀਕਲ ਆਪ ਦੇ ਘਰ ਤੋਂ ਸ਼ੁਰੂ ਕਰ ਕਿ ਤੂੰ ਜਿਹੜੇ ਘਰ ਤੇ ਰਹਿੰਦਾ ਹੁੰਦਾ ਹੁੰਦਾ ਉਹ ਘਰ ਤੇ ਇਸ ਬਿਲੀ ਨਾ ਪਿਆ ਨਹੀਂ ਹਟਾ ਦੇ ਉਹ ਬਲਡਰੋਜਰ ਫੇਰ ਦੇ ਨਮਾ ਘਰ ਪਾ ਨਾਲ ਆ ਦੇ ਘਰ ਵਾਲੀ ਨੂੰ ਬਿਠਾ ਦੇ ਜਵਾਕ ਜੱਲੇ ਵੈਸੇ ਇਹ ਏਦਾਂ ਦੇ ਹੁੰਦੇ ਛੜੇ ਛਾਂਟੀ ਆ ਜਿਆਦਾਤਰ ਵੀ ਬਿਠਾ ਸਾਰਿਆਂ ਨੂੰ ਤੇ ਘਰ ਵਾਲੇ ਨੂੰ ਬਿਠਾ ਦੇ ਇੱਕ ਟਰੱਕ ਲਹਾ ਕੇ ਬਜਰੀ ਦਾ ਉਹਨੂੰ ਕਹਦੇ ਵੀ ਭਾਗਵਾਨ ਨੇ ਲੈਂਟਰ ਪਾਉਣਾ ਸਾਰੀ ਬਜਰੀ ਨੂੰ ਵਾਇਗਰੂ ਸੁਣਾ ਦੇ ਉਹ ਬਜਰੀ ਨੂੰ ਵਾਇਗਰੂ ਸੁਣਾਵੇ ਨਾ ਨਾ ਤੇ ਤੈਨੂੰ ਤੱਤੀਆਂ ਤੱਤੀਆਂ ਗਾਲਾਂ ਜਰੂਰ ਸੁਣਾਉ ਜੇ ਹੋਈ ਇਹਦੇ ਘਰ ਵਾਲੀ ਤੂੰ ਆਉਂਦੇ ਨਿਆਣਿਆਂ ਨੂੰ ਬਿਠਾ ਭੱਠੇ ਦੇ ਇੱਕ ਤਾਂ ਦੇ ਚੱਠੇ ਤੇ ਤੂੰ ਨਿਆਣਿਆਂ ਨੂੰ ਕਹਿ ਵੀ ਤੁਹਾਡੇ ਪਾਪੇ ਦਾ ਹੁਕਮ ਹੈ ਰੇਕ ਇਟ ਨੂੰ ਮੂਲ ਮੰਤਰ ਸੁਣਾਓ ਤੇ ਉਹਨਾਂ ਨੇ ਦੋ ਇਟਾਂ ਤੋੜ ਕੇ ਤੇ ਸਿਰ ਚਰੋਣਾ ਮਾਰਨਾ ਕਿ ਕਿੱਥੋਂ ਸਿਆਪੇ ਨੂੰ ਪੜਿਆ ਵੀ ਇਹ ਚੀਜ਼ਾਂ ਸਾਡੇ ਅੰਦਰ ਬਾੜ ਪਈਆਂ ਤੇ ਉਹ ਬਾਬਾ ਬੜਾ ਵੱਡਾ ਉਹ ਲੋਕ ਨੂੰ ਆਹ ਸਮਝੇ ਤਰਮਾ